ਸਤਿ ਸ੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਆ ਕਿ ਆਪਣੀ ਜਿਹੜੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ ਪਸ਼ੂ ਦੀ, ਗੱਭਣ ਪਸ਼ੂ ਟਿੱਪ ਕੇ ਵਰਾ ਕੇ ਖੜੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਰੱਖ ਕੋਟਲੀ ਤੇ ਜਿਹੜੀਆਂ ਰੱਖ ਕੋਟਲੀ ਦੇ ਨੇੜੇ ਬੈਕਾਂ ਸੁਰ ਸਿੰਘ ਵਾਲੇ ਬੰਨੇ ਘਰੇਲੂ ਫਾਰਮ ਤੇ ਪਹੁੰਚੇ ਆ ਭਾਊ ਕਾਬਲ ਸਿੰਘ ਦੇ ਕੋਲ। ਇੱਕ ਮੈਂਹ ਸੱਜਣੋ ਬਿਲਕੁਲ ਵਿਖਾਉਣ ਲੱਗੇ ਆ ਸੂਈ ਸਵਾਈ, ਮਗਰ ਫੀਮੇਲ ਕੱਟੀ ਆ ਤੇ ਪੁੱਛਦੇ ਆਂ ਇਹਦੀ ਸਾਰੀ ਡਿਟੇਲ, ਕਿੰਨਵਾਂ ਸੂਆ, ਕੀ ਗੱਲਬਾਤ ਆ। ਜੁੜੇ ਰਹੋ ਐਂਡ ਤੱਕ ਜੀ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਾਇਮ ਸਿੱਧਾ?
ਵਾਹ, ਚੜ੍ਹਦੀ ਕਲਾ ਜੀ, ਕਿਰਪਾ।
ਸ਼ੁਕਰ ਹੈ ਮਹਾਰਾਜ ਦਾ ਜੀ। ਨਾਮ?
ਕਾਬਲ ਸਿੰਘ।
ਠੀਕ ਹੈ ਜੀ। ਪਿੰਡ?
ਸੁਰ ਸਿੰਘ ਜੀ।
ਇਹ ਨੇੜੇ ਰੱਖ ਕੋਟਲੀ ਆ ਗਿਆ ਨਾ?
ਕੋਟਲੀ ਵੱਜਦੀ ਹੈ ਜੀ।
ਠੀਕ ਹੈ, ਰੱਖ ਕੋਟਲੀ ਆ ਗਈ।
ਘਣੀਪੁਰੀਆ ਬਾਈ ਦੇ ਨਾਲ, ਕਾਬਲ ਸਿੰਘ ਘਣੀਪੁਰੀਆ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
9465 86030।
ਹਾਂਜੀ। ਠੀਕ ਹੈ ਜੀ। ਤੇ ਇੱਕੋ ਹੀ ਮੈਂਹ ਹੈ ਨਾ?
ਹਾਂਜੀ, ਇੱਕ ਹੀ ਮੱਝ ਹੈ ਜੀ।
ਦੂਜਾ ਸੂਆ?
ਦੂਜਾ ਸੂਆ ਜੀ।
ਤੇ ਦੁੱਧ ਕਿੰਨਾ ਮੌਕੇ ਦਾ?
ਦੁੱਧ 12 ਲੀਟਰ ਮੌਕੇ ਦਾ ਹਾਜ਼ਰ ਹੈ ਜੀ।
12 ਕਿਲੋ ਹਨਾ?
ਹਾਂਜੀ।
ਤੇ ਕੱਟੀ ਆ ਗਈ?
ਕੱਟੀ ਹੈ ਮਗਰ ਜੀ।
ਖੁੱਲ ਗਏ, ਤੋਰਾ ਚੈੱਕ ਕਰਵਾਈਏ।
ਹਾਂਜੀ।
ਸੱਜਣੋ ਮੈਂਹ ਚੰਗੀ ਆ, ਸਿੰਗਲ ਹੱਡੀ ਦੀ ਮੈਂਹ ਆ, ਤੁਸੀਂ ਵੇਖ ਸਕਦੇ ਜੇ। ਫੀਮੇਲ ਕੱਟੀ ਆ ਤੇ ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਜੀ। ਲਓ ਜੀ, ਕੈਮਰੇ ਤੋਂ ਘਾਬਰਦੀ ਆ, ਜਦੋਂ ਪਸ਼ੂ ਬਾਹਰ ਨਾ ਕੱਢਿਆ ਹੋਵੇ ਤੇ ਉਦੋਂ ਫਿਰ ਇੱਕ ਨਾ ਡਰਦਾ ਹੀ ਆ ਹਨਾ। ਲਓ ਜੀ, ਮਾਲ ਦੇ ਵਿੱਚ ਜਿਹੜੀ ਜਾਂਦੀ ਆ। ਲਓ ਜੀ, ਚੱਲ ਕੋਈ ਨਹੀਂ, ਇੱਥੇ ਬੰਨ੍ਹ ਦਿਓ, ਇੱਥੇ ਬੰਨ੍ਹ ਦਿਓ। ਮਾਲ ਦੇ ਵਿੱਚ ਫਿਰ ਜਾਂਦੀ ਆ। ਲਓ ਜੀ ਸੱਜਣੋ, ਤੇ ਇਹਦਾ ਰੇਟ ਜਥੇਦਾਰ ਜੀ ਕੀ ਕਰਦੇ ਜੀ?
ਰੇਟ ਕਰ ਲਈਏ 1,22,000।
ਤੇ ਪਿਆਰ ਮੁਹੱਬਤ ਕਰਕੇ ਹਾਂ ਨਾ ਕਿੰਨੇ ਦੇ ਦਈਏ?
ਇੱਕ ਵੀਹ ਦੀ ਦੇ ਦਿਆਂਗੇ ਜੀ।
ਇੱਕ ਵੀਹ ਦੀ?
ਹਾਂਜੀ।
ਠੀਕ ਆ। ਹੋਰ ਨਾ ਕਰ ਦਈਏ 2-3 ਹਜ਼ਾਰ?
ਚਲੋ ਵੇਖ ਲਓ, 1000 ਰੁਪਇਆ ਹੋਰ ਕਰ ਲਓ।
ਦੋ ਕਰ ਦਈਏ, 18 ਦੇ ਦਈਏ।
ਚਲੋ।
ਲਓ ਸੱਜਣੋ, 1,18,000 ਦੀ ਇਹ ਮੈਂਹ ਮਿਲ ਜੂਗੀ। ਬਾਕੀ ਮੈਂਹ ਚੰਗੀ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।